ਤਸਵੀਰਾਂ JALALABAD ਹਲਕੇ ਦੇ ਪਿੰਡ ਸੁਆਹਵਾਲਾ ਤੋਂ ਸਾਹਮਣੇ ਆਈਆਂ ਨੇ, ਜਿੱਥੇ ਤੇਈ ਸਾਲਾ ਨੀਲਮ ਦੀ ਵਿਆਹ ਦੇ ਦੌਰਾਨ ਮੌਤ ਹੋ ਗਈ। ਦੱਸਿਆ ਜਾ ਰਿਹਾ ਹੈ ਕਿ ਨੀਲਮ ਦਾ ਛੱਬੀ ਫਰਵਰੀ ਨੂੰ ਵਿਆਹ ਸੀ ਅਤੇ ਲਾਵਾਂ ਫੇਰੇ ਹੋਣ ਤੋਂ ਬਾਅਦ ਜਦ ਜੈਮਾਲਾ ਤੇ ਸ਼ਗਨ ਦੇ ਲਈ ਉਸ ਨੂੰ ਸਟੇਜ ਤੇ ਲਿਜਾਇਆ ਜਾ ਰਿਹਾ ਸੀ ਤਾਂ ਨੀਲਮ ਨੇ ਘਬਰਾਹਟ ਹੋਣ ਦੀ ਸ਼ਿਕਾਇਤ ਕੀਤੀ, ਜਿਸ ਤੋਂ ਬਾਅਦ ਉਸ ਨੂੰ ਦਵਾਈ ਦਿੱਤੀ ਗਈ ਅਤੇ ਜਦ ਸਟੇਜ ਤੇ ਪਹੁੰਚ ਕੇ ਉੱਥੇ ਲੱਗੇ ਸੋਫੇ ਦੇ ਉੱਤੇ ਨੀਲਮ ਬੈਠਦੀ ਹੈ ਤਾਂ ਉਸੇ ਸਮੇਂ ਹੀ ਨੀਲਮ ਦੀ ਮੌਤ ਹੋ ਜਾਂਦੀ ਹੈ। ਦੱਸ ਦਈਏ ਕਿ ਇਸ ਮੰਦਭਾਗੀ ਘਟਨਾ ਨੇ ਪੂਰੇ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਬਣਾ ਦਿੱਤੀ ਹੈ। ਨੀਲਮ ਦੀ ਮਾਂ, ਬਾਪ, ਸਹੁਰਾ ਅਤੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਉਸ ਦਿਨ ਹੋਇਆ ਕੀ ਸੀ, ਕਿਸ ਤਰ੍ਹਾਂ ਦੇ ਨਾਲ ਉਹਨਾਂ ਦੇ ਘਰ ਖੁਸ਼ੀਆਂ ਮਾਤਮ ਦੇ ਵਿੱਚ ਬਦਲ ਗਈਆਂ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਪਿੰਡ ਸੁਆਹਵਾਲਾ ਤੋਂ।
ਵੀਰੇ, ਅਸੀਂ ਤਾਂ ਬਹੁਤ ਚਾਵਾਂ ਨਾਲ ਆਨੰਦ ਕਾਰਜ ਕੀਤੇ, ਸਭ ਕਾਰ ਵਿਹਾਰ ਕਰਕੇ ਲੈ ਚੱਲੇ ਸੀਗੇ ਸਟੇਜ ਨੇ। ਕਹਿੰਦੀ ਮੰਮਾ ਮੈਨੂੰ ਘਬਰਾਹਟ ਜਿਹੀ ਹੋਈ ਏ, ਘਬਰਾਹਟ ਹੁੰਦਾ। ਕਹਿੰਦੇ ਚਲੋ ਮੈਂ ਠੀਕ ਹੈਗੀ ਹਾਂ। ਅਸੀਂ ਸਟੇਜ ਤੇ ਲੈ ਗਏ ਉੱਥੇ, ਫਿਰ ਕਹਿੰਦੀ ਮੈਨੂੰ ਘਬਰਾਹਟ ਹੋਣ ਲੱਗੀ ਏ। ਸਟੇਜ ਤੇ ਉਤਾਰ ਕੇ ਕਹਿੰਦੇ ਚੱਲ ਇਹਨੂੰ ਘਰੇ ਲੈ ਜਾਂਦੇ ਹਾਂ। ਘਰੇ ਲਿਜਾ ਕੇ ਚੱਲ ਚੇਂਜ ਚੂੰਜ ਕਰਕੇ ਤੇ ਸ਼ਹਿਰ ਲੈ ਗਏ ਤੇ ਬਸ ਉੱਥੋਂ ਕਹਿੰਦੇ ਪੰਦਰਾਂ ਵੀਹ ਮਿੰਟ ਬਾਅਦ ਆਇਆ ਕਹਿੰਦੇ ਫੋਨ, ਕਹਿੰਦੇ ਠੀਕ ਹੈਗੀ, ਪ੍ਰੋਗਰਾਮ ਸ਼ੁਰੂ ਕਰਾ ਦਿਓ। ਕਹਿੰਦੇ ਪ੍ਰੋਗਰਾਮ ਸ਼ੁਰੂ ਕਰਾ ਦਿਓ। ਕਹਿੰਦੇ ਪ੍ਰੋਗਰਾਮ ਸ਼ੁਰੂ ਕਰਾਇਆ ਤੇ ਵੀਹ ਮਿੰਟ ਬਾਅਦ ਫਿਰ ਫੋਨ ਆ ਗਿਆ ਵੀ ਨਹੀਂ ਰਹੀ ਸਾਡੀ। ਯਾਰ ਵੀਰੇ, ਆ ਵਾਪਰ ਗਿਆ, ਮਾਲਕ ਕਿਸੇ ਨਾਲ ਨਾ ਕਰੇ, ਆ ਵਾਪਰਿਆ ਜੋ। ਹਾਏ, ਬੇਟੀ ਦੀ ਉਮਰ ਥੋੜੀ ਸੀ।
ਆਨੰਦ ਆਨੰਦ ਕਾਰਜ ਹੋ ਗਏ?
ਹਾਂਜੀ ਹਾਂਜੀ, ਆਨੰਦ ਕਾਰਜ ਹੋ ਗਏ ਸੀਗੇ, ਸਨੈਪਾਂ ਵਗੈਰਾ ਕਰਾ ਕੇ ਹੋ ਗਈਆਂ ਜੀ ਸਾਰੀਆਂ ਜੀ, ਬਸ ਇੱਕ ਜੈਮਾਲਾ।
ਹੋਇਆ ਜੀ ਠੀਕ ਸੀ ਬੱਚਾ ਸਾਡਾ, ਆਨੰਦ ਕਾਰਜ ਹੋਏ ਨੇ, ਖੁਸ਼ੀ ਖੁਸ਼ੀ ਗਏ ਨੇ ਉੱਥੇ, ਆਪਣੇ ਟੈਂਟ ਲੱਗਿਆ ਜਿੱਥੇ ਉੱਥੇ ਜਾਣਾ ਸੀ। ਤਾਂ ਟੈਂਟ ਦੇ ਬਾਹਰ ਥੋੜ੍ਹਾ ਜਿਹਾ ਇੱਕ ਵਾਰ ਕੋਈ ਮਹਿਸੂਸ ਹੋਇਆ ਉਹਨਾਂ ਨੂੰ, ਤੇ ਜਦੋਂ ਪਾਣੀ ਪੂਣੀ ਪੀਤਾ ਤਾਂ ਸਹੀ ਹੋ ਗਏ। ਉਸ ਤੋਂ ਬਾਅਦ ਅੰਦਰ ਚਲੇ ਗਏ ਨੇ, ਸ਼ਗਨ ਵੀ ਪੈਣੇ ਸੀ, ਜੈਮਾਲਾ ਪਾਣੀ ਸੀ ਉੱਥੇ, ਉਹ ਸਟੇਜ 'ਤੇ ਗਏ ਨੇ। ਸਟੇਜ 'ਤੇ ਜਾ ਕੇ ਜਦੋਂ ਸੋਫੇ 'ਤੇ ਬੈਠੇ ਨੇ ਤਾਂ ਬਸ ਉਸ ਤੋਂ ਪਿੱਛੇ ਨਹੀਂ ਉੱਠੇ।
ਆਨੰਦ ਕਾਰਜ ਹੋ ਗਏ ਸੀ?
ਆਨੰਦ ਕਾਰਜ ਹੋ ਗਏ ਸੀ, ਆਨੰਦ ਕਾਰਜ ਹੋ ਗਏ ਸੀ।
ਸ਼ਗਨ ਜੈਮਾਲਾ ਹੋਣੀ
ਜੈਮਾਲਾ ਹੋਣੀ ਸੀ।
ਕੀ ਕੋਈ ਉਹਨਾਂ ਕੋਈ ਦੱਸਿਆ ਉਹਨਾਂ ਨੇ ਕੋਈ ਤਕਲੀਫ ਹੋ ਰਹੀ ਸੀ?
ਕੁਛ ਨਹੀਂ, ਉਹਨਾਂ ਨੂੰ ਥੋੜ੍ਹੀ ਘਬਰਾਹਟ ਪਹਿਲਾਂ ਦੱਸਿਆ ਸੀ ਘਬਰਾਹਟ ਹੋ ਰਹੀ ਹੈ, ਪਾਣੀ ਪੂਣੀ ਪਿਲਾਇਆ ਤਾਂ ਠੀਕ ਹੋ ਗਏ। ਉਸ ਤੋਂ ਬਾਅਦ ਉੱਥੇ ਉਸ ਤੋਂ ਬਾਅਦ ਨਹੀਂ ਬੋਲੇ ਤੇ ਨਾ ਹੀ ਉਹਨਾਂ ਨੇ ਕੁਛ ਦੱਸਿਆ।
ਉੱਥੇ ਹੀ ਅਹ,
ਨਹੀਂ, ਉਸ ਤੋਂ ਬਾਅਦ ਘਰ ਲੈ ਕੇ ਆਏ। ਘਰ ਆ ਕੇ ਜਿਵੇਂ ਪਹਿਲਾਂ ਲਹਿੰਗਾ ਵਗੈਰਾ ਪਾਇਆ, ਕੱਪੜੇ ਚੇਂਜ ਕੀਤੇ। ਉਸ ਤੋਂ ਬਾਅਦ ਦੇਖਿਆ ਵੀ ਨਹੀਂ ਕੰਡੀਸ਼ਨ ਠੀਕ, ਤਾਂ ਫਿਰ JALALABAD ਲੈ ਗਏ, ਡਾਕਟਰ ਕੋਲ ਲੈ ਗਏ। ਉਹਨਾਂ ਨੇ ਜਾ ਕੇ ਕਿਹਾ।
ਕਿੰਨੀ ਏਜ ਸੀ ਬੇਟੀ?
ਜੈ ਚੰਦ।
ਜੀ, ਅੱਛਾ, ਬੇਟੀ ਦਾ ਕੀ ਨਾਮ ਸੀ?
ਨੀਲਮ ਰਾਣੀ।
ਕੀ ਪੂਰੀ ਅਹ, ਘਟਨਾ ਵਾਪਰੀ ਹੈ?
ਆਨੰਦ ਕਾਰਜ ਇੱਥੋਂ ਕਰਕੇ ਗਏ ਜੀ, ਟੈਂਟ 'ਚ ਆਪ ਜਾਣਾ ਸੀ, ਇੱਥੋਂ ਗਏ ਹਾਂ ਉੱਥੇ ਤੇ ਟੈਂਟ ਦੇ ਬਾਹਰਲੇ ਪਾਸੇ ਮਾੜੀ ਘਬਰਾਹਟ ਹੋਈ ਹੈ।
ਹੂੰ।
ਪਾਣੀ ਥੋੜ੍ਹਾ ਜਿਹਾ ਪਿਲਾਇਆ ਤੇ ਆਂਦੇ ਵੀ ਠੀਕ ਹੈ।
ਹੂੰ।
ਫਿਰ ਗਏ ਹੈਗਾ ਜਿੱਥੇ ਸਟੇਜ ਹੈਗਾ ਸੀ, ਆਪਾਂ ਜੈਮਾਲਾ ਪਾਉਣੀ ਸੀ, ਸ਼ਗਨ ਕਰਨੇ ਸੀ।
ਜੀ।
ਉੱਥੇ ਜਾ ਕੇ ਬੈਠੇ ਨੇ ਤੇ ਉੱਥੇ ਜ਼ਿਆਦਾ ਥੋੜ੍ਹਾ ਮਹਿਸੂਸ ਹੋਇਆ। ਮੁੜ ਕੇ ਅਸੀਂ ਆਖਿਆ ਵੀ ਚੱਲ ਇੱਥੇ ਨੂੰ ਦਵਾਈ ਦੇਣ ਦੀ ਆਪਾਂ JALALABAD ਲੈ ਚੱਲਦੇ ਹਾਂ। ਫਿਰ ਘਰ ਲੈ ਆਏ, ਲਹਿੰਗਾ ਲੂੰਗਾ ਵੀ ਚੇਂਜ ਕੀਤਾ ਵੀ ਕੱਪੜੇ, ਤੇ ਫਿਰ JALALABAD ਲੈ ਗਏ। ਉੱਥੇ ਜਾ ਕੇ ਵੀਹ ਮਿੰਟਾਂ ਬਾਅਦ ਖਤਮ ਹੋ ਗਿਆ।
ਕਿੰਨੀ ਉਮਰ ਸੀ ਬੇਟੀ ਦੀ?
ਚੌਵੀ ਸਾਲ।
ਕਿੰਨੀ ਪੜ੍ਹਾਈ ਕੀਤੀ, ਐਜੂਕੇਸ਼ਨ ਕਿੰਨੀ?
ਬੀ ਏ ਕੀਤੀ ਸੀ।
ਗ੍ਰੈਜੂਏਸ਼ਨ ਕੀਤੀ?
ਹਾਂਜੀ।
ਤੇ ਕਿੱਥੋਂ ਬਰਾਤ ਕਿੱਥੋਂ ਹੋਈ ਸੀ?
ਰੁਕਣੇ ਤੋਂ, ਗੋਲੂ ਕੀ ਨਾਲ ਹੀ ਰੁਕਣਾ ਹੈ, ਟਾਹਣੀ ਹੈ ਜੀ ਬਾਹਰ ਖੇਤ 'ਚ।
ਲਾਵਾਂ ਫੇਰੇ ਹੋ ਗਏ ਸੀ?
ਹਾਂਜੀ।
ਲਾਵਾਂ ਫੇਰੇ ਤੋਂ ਬਾਅਦ ਸ਼ਗਨ ਵਿਹਾਰ ਹੋ ਰਹੇ ਸੀ?
ਹਾਂ, ਸ਼ਗਨ ਵਿਹਾਰ ਕਰਨਾ ਸੀ ਤੇ ਮਤਲਬ ਉਦੋਂ ਜ਼ਿਆਦਾ ਤਕਲੀਫ ਹੀ ਹੋਈ।
ਖੁਸ਼ੀ ਖੁਸ਼ੀ ਅਸੀਂ ਆਨੰਦ ਕਾਰਜ ਕੀਤੇ, ਖੁਸ਼ੀ ਖੁਸ਼ੀ ਉੱਥੇ ਚਲੇ ਗਏ। ਜਦੋਂ ਆਪਾਂ ਦੁਪੱਟਾ ਲੈ ਕੇ ਉੱਪਰ ਜਾਂਦੇ, ਉਦੋਂ ਬੇਟੀ ਨੂੰ ਥੋੜ੍ਹੀ ਜਿਹੀ ਘਬਰਾਹਟ ਮਹਿਸੂਸ ਹੋਈ। ਇਹਨਾਂ ਨੇ ਪਾਣੀ ਪਿਲਾਇਆ ਸਾਰਿਆਂ ਨੇ ਅਤੇ ਬੇਟੀ ਕਹਿੰਦੀ ਵੀ ਹੁਣ ਮੈਂ ਠੀਕ ਹਾਂ। ਜਦੋਂ ਮਤਲਬ ਕਿ ਟੈਂਟ 'ਤੇ ਜਾ ਰਹੇ ਸੀ, ਜਿੱਥੇ ਸ਼ਗਨ ਪੈਣਾ ਸੀ, ਉੱਥੇ ਜ਼ਿਆਦਾ ਮਹਿਸੂਸ ਹੋ ਗਈ ਘਬਰਾਹਟ ਅਤੇ ਇਹਨਾਂ ਗੱਡੀ 'ਚ ਪਾਇਆ ਅਤੇ ਘਰੇ ਲੈ ਆਏ। ਨਾਲ ਅਸੀਂ ਅਸੀਂ ਵੀ ਆ ਗਏ, ਮੇਰਾ ਬੇਟਾ ਵੀ, ਸਾਰਾ ਫੈਮਿਲੀ ਅਸੀਂ ਆ ਗਏ ਜੀ ਘਰੇ। ਫਿਰ ਇਸ ਤੋਂ ਬਾਅਦ JALALABAD ਡਾਕਟਰ ਬੁਲਾਇਆ, ਡਾਕਟਰ ਨੂੰ ਫਿਰ ਨਹੀਂ ਕੁਛ ਕਿਹਾ ਇਹਨਾਂ ਨੂੰ, ਫਿਰ JALALABAD ਲੈ ਗਏ ਜੀ। ਸਾਨੂੰ ਕਹਿੰਦੇ ਵੀ ਤੁਸੀਂ ਇੱਥੇ ਰੁਕੋ, ਦਸ ਮਿੰਟਾਂ 'ਚ ਬੇਟੀ ਠੀਕ ਹੋ ਜਾਏਗੀ। ਅਸੀਂ ਇੱਥੇ ਬੈਠੇ ਜੀ, ਦਸਾਂ ਪੰਦਰਾਂ ਮਿੰਟਾਂ ਬਾਅਦ ਹੀ ਕਹਿੰਦੇ ਵੀ ਬੇਟੀ ਖਤਮ ਹੋ ਗਈ।
ਕਿੰਨੀ ਐਜੂਕੇਸ਼ਨ, ਪੜ੍ਹਾਈ ਕਿੰਨੀ ਕੀਤੀ ਸੀ ਬੇਟੀ ਦੀ?
ਬੇ-
ਬੇਟੇ ਨੇ ਬੀ ਏ ਗ੍ਰੈਜੂਏਸ਼ਨ ਕੀਤੀ।
ਬੇਟੇ ਨੇ ਜੀ।
ਤੁਹਾਡਾ ਬੇਟਾ ਸੀ?
ਹਾਂਜੀ, ਸਾਡਾ ਬੇਟਾ ਸੀ ਜੀ।
ਉਹ ਉਹਨਾਂ ਦੀ ਤਬੀਅਤ ਕਿੰਨੇ ਖਰਾਬ?
ਉਹਨਾਂ ਦੀ ਬਹੁਤ ਹੁਣ ਇੰਜੈਕਸ਼ਨ ਲੱਗੀ ਜਾਂਦੇ ਆ ਜੀ, ਰਾਤੀ ਘਰੋਂ ਨਿਕਲ ਲੇਟਣ ਲੱਗ ਪਏ। ਮੈਂ ਕੁਛ ਤੁਹਾਨੂੰ ਕਹਿ ਨਹੀਂ ਸਕਦਾ ਉਹਨਾਂ ਬਾਰੇ ਹੁਣ।
ਪਿੰਡ ਤੁਹਾਡਾ ਪਿੰਡ ਕਿਹੜਾ ਸੀ?
ਇਹ ਵਾਸਲ ਵਾਸਲ ਬੋਣ ਕੇ ਦੀ ਗੋਲੂ ਕਾ ਬਾਹਰ ਖੇਤ ਤੇ ਅਸੀਂ ਬੈਠੇ ਹਾਂ।
ਕੋਈ ਤਕਲੀਫ ਨਹੀਂ ਹੋਈ ਸੀ।
ਹੂੰ।
ਇੱਕੇ ਦਮ ਹੀ ਬੱਸਾਂ ਦੇ ਮਾੜਾ ਜਿਹਾ ਦਿਲ ਘਬਰਾਦਾ ਹੈ।
ਹੂੰ।
ਹਮ।
ਡਾਕਟਰ ਵਗੈਰਾ ਬੁਲਾਇਆ ਫਿਰ ਮੌਕੇ ਤੇ?
ਮੌਕੇ ਤੇ ਬੁਲਾਇਆ ਸੀ, ਫਿਰ JALALABAD ਵੀ ਲੈ ਗਏ ਸੀ।
ਹਾਂ, ਕਿੰਨੀਆਂ ਬੇਟੀਆਂ ਸੀ ਤੁਹਾਡੀਆਂ?
ਦੋ ਬੇਟੀਆਂ ਤੇ ਇੱਕ ਬੇਟਾ।
ਹਮ।
ਇਹ ਵੱਡੀ ਸੀ ਬੇਟੀ?
ਮੁੰਡੇ ਤੇ ਛੋਟੀ ਸੀ।
ਵਿਆਹ ਸਮਾਗਮ ਖੁਸ਼ੀਆਂ ਸੀ, ਜਿੱਥੇ ਡੋਲੀ ਉੱਠਣੀ ਸੀ ਉੱਥੇ
ਮੌਤ ਹੋ ਗਈ।
ਨੂੰ ਚੰਗੀ ਨਹੀਂ ਲੱਗੀ।
ਚਾਵਾਂ ਦੇ ਨਾਲ ਆਏ ਸੀ ਵਿਆਹ ਨੂੰ, ਖੁਸ਼ੀਆਂ ਮਾਤਮ ਚ।
ਹਾਂਜੀ, ਜਾਵਣਾ ਖੁਸ਼ੀ। ਹਾਂਜੀ, ਇਸ ਟਾਈਮ ਤੇ ਅਸੀਂ ਤੇ ਪਹੁੰਚ ਗਏ ਸੀ। ਹਾਂ, ਵੇਖੋ ਇਹ ਜੀ ਦੁਰਘਟਨਾ ਸਾਡੇ ਨਾਲ ਬੀਤੀ ਕਿਹੜੀ ਔਰ।